ਅੱਜ ਤਾਂ ਇਕੱਲੇ ਟੀਚਰਾਂ ਨੇ ਜਾਣਾ ਸੀ, ਬੱਚਿਆਂ ਨੇ ਤਾਂ ਅੱਜ ਜਾਣਾ ਹੀ ਨਹੀਂ ਸੀ।
ਨਹੀਂ, ਉਹਦੀ ਆ, ਪ੍ਰਾਈਵੇਟ ਨੂੰ ਹੈ, ਪ੍ਰਾਈਵੇਟ ਨੂੰ ਅਥਾਰਟੀ ਨਹੀਂ।
ਕੀ ਨਾਂ ਦੱਸਿਆ?
ਅਭਿਰਾਜ ਸਿੰਘ।
ਕਿਹੜਾ ਪਿੰਡ ਹੈ?
ਲੋਹਾਰ ਮਾਜਰਾ ਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
10th 'ਚ ਜੀ।
ਕਿਹੜੇ ਸਕੂਲ ਚ?
ਇੰਡੋ ਬ੍ਰਿਟਿਸ਼।
ਕੀ ਗੱਲ ਹੋਈ ਆ, ਕਿਵੇਂ ਪਲਟ ਗਈ ਇਹ ਬੱਸ?
ਉੱਥੋਂ ਵੈਨ ਆਈ ਜੀ ਆਪਣੀ, ਇਧਰੇ ਪਾਸੇ ਮੋਟਰਸਾਈਕਲ ਆਇਆ, ਉਹਨੂੰ ਸਾਈਡ ਦੇ ਦਿੰਦੇ ਇਧਰੋਂ ਬੱਸ ਡਿੱਗ ਗਈ ਆਪਣੀ। ਫਿਰ ਜਦੋਂ ਮੈਂ ਮੌਕੇ ਦੇ ਵਿੱਚ ਸੀਗਾ ਜੀ ਇਹਦੇ, ਤੇ ਮੈਂ ਸ਼ੀਸ਼ਾ ਤੋੜਿਆ ਤੇ ਸਾਰੇ ਬੱਚਿਆਂ ਨੂੰ ਬਾਹਰ ਕੱਢੇ ਜੀ।
ਅੱਛਾ, ਕਿੰਨੇ ਬੱਚੇ ਸੀ ਕੁੱਲ?
ਬੱਚੇ 21 ਬੱਚੇ ਸੀਗੇ ਜੀ।
ਕਿੰਨੇ ਬੱਚੇ ਸੀ ਕੁੱਲ?
21 ਬੱਚੇ ਸੀਗੇ ਜੀ।
ਕਿਹੜੇ ਕਿਹੜੇ ਪਿੰਡਾਂ ਦੇ?
ਇੱਕ ਆਪਣੇ ਬੌੜਾ, ਲੋਹਾਰ ਮਾਜਰਾ ਜੀ, ਬਿੰਨਾ ਹੈੜੀ, ਕਕਰਾਲਾ ਜੀ।
ਤੇ ਕਿਵੇਂ ਪਲਟੀ, ਕਿਵੇਂ ਆ, ਕੀ ਕਾਰਨ ਰਿਹਾ ਦਾ?
ਇਹ ਕਾਰਨ ਜੀ ਬਸ ਉਧਰੋਂ ਮੋਟਰਸਾਈਕਲ ਆ ਗਿਆ ਥੋੜੀ 30 40 ਕਿਤੇ ਬੱਸ, ਤਾਂ ਕਰਕੇ ਡਿੱਗੀ।
ਤੇ ਡਰਾਈਵਰ ਠੀਕ ਹੈ?
ਡਰਾਈਵਰ, ਸਾਰੇ ਬੱਚਿਆਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਜੀ, ਸਾਰੇ ਠੀਕ ਨੇ ਜੀ।
ਅੱਛਾ, ਹੁਣ ਕਿੱਥੇ ਨੇ ਬੱਚੇ?
ਬੱਚੇ ਸਾਰਿਆਂ ਨੂੰ ਘਰੇ ਪਹੁੰਚਾਤਾ ਜੀ, ਫੋਨ ਕਰਦੇ ਨੇ ਸਾਰਿਆਂ ਦੇ ਘਰੇ।
ਮਤਲਬ ਕਿ ਹਸਪੀਟਲ 'ਚ ਕੋਈ ਨਹੀਂ ਗਿਆ?
ਹਾਂਜੀ, ਹਾਂਜੀ, ਸਾਰੇ ਠੀਕ।
ਘਰੋਂ ਘਰੇ ਚਲੇ ਗਏ।
ਹਾਂਜੀ, ਹਾਂਜੀ।
ਤੇ ਸਕੂਲ 'ਚੋਂ ਕੋਈ ਫੋਨ ਫੋਨ ਕਰਿਆ?
ਨਾ ਜੀ, ਕਾਫੀ ਚਿਰ ਦਾ ਕਰਿਆ, ਕੋਈ ਨਹੀਂ ਆਇਆ ਸਕੂਲੋਂ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਕਾਫੀ ਚਿਰ, ਘੰਟਾ ਹੋ ਗਿਆ ਜੀ ਇਹਨੂੰ ਹੋਏ ਨੂੰ।
ਤੇ ਸਕੂਲ 'ਚੋਂ ਕੋਈ ਵੀ ਨਹੀਂ ਆਇਆ?
ਹਾਂਜੀ, ਕੋਈ ਨਹੀਂ ਆਇਆ।
ਤੁਸੀਂ ਆਪ ਫੋਨ ਕਰਿਆ ਸਕੂਲ 'ਚ?
ਹਾਂਜੀ।
ਸਕੂਲ ਵੱਲੋਂ ਕੋਈ ਵੀ ਨਹੀਂ ਆਇਆ ਜੀ ਹੈਗਾ ਅਜੇ ਤੱਕ, ਨਾ ਕੋਈ ਸਕੂਲ।
ਹਾਂਜੀ।
ਚਾਹੁੰਦੇ ਹੁਣ ਤੱਕ ਸਵਾ ਘੰਟਾ ਹੋ ਗਿਆ, ਕੋਈ ਵੀ ਸਟਾਫ ਨਹੀਂ ਆਇਆ, ਕੋਈ ਅਧਿਕਾਰੀ ਸਕੂਲ ਦਾ ਨਹੀਂ ਆਇਆ।
ਇਹ ਤਾਂ ਸਕੂਲ ਵਾਲਿਆਂ ਨੂੰ ਚਾਹੀਦਾ ਜੀ, ਆਉਣਾ ਚਾਹੀਦਾ ਸੀ, ਐਂਬੂਲੈਂਸ ਹੋਣੀ ਚਾਹੀਦੀ, ਜੇ ਕੋਈ ਜ਼ਿਆਦਾ ਸੱਟ ਲੱਗ ਜਾਂਦੀ ਫਿਰ ਕੀ ਹੋ ਜਾਂਦਾ ਜੀ?
ਹਾਂ।
ਹੁਣ ਐਂਬੂਲੈਂਸ ਵੀ ਨਹੀਂ ਆਈ, ਨਾ ਸਕੂਲ ਵਾਲੇ
ਸਕੂਲ ਦਾ ਬੱਚਾ ਕਿਹੜਾ ਪੜ੍ਹਦਾ ਹੋਇਆ?
ਔਰ ਇੱਕ ਮੈਡਮ ਦਾ ਬੱਚਾ ਜੀ, ਉਹ ਕੈਂਬਰਿਜ ਸਕੂਲ 'ਚ ਪੜ੍ਹਦਾ ਜੀ, ਉਹ ਆ ਗਏ ਉੱਥੋਂ ਆਪਣੇ ਬੱਚੇ ਨੂੰ ਦੇਖਣ ਜੀ, ਸਕੂਲ ਵਾਲੇ ਆਏ ਨਹੀਂ ਜੀ, ਘੰਟਾ ਹੋ ਗਿਆ ਜੀ। ਮੈਡਮ ਦਾ ਬੱਚਾ ਉੱਥੇ ਕੈਂਬਰਿਜ 'ਚ ਪੜ੍ਹਦਾ ਜੀ।
ਇੰਦਰ ਸਿੰਘ ਹੈ ਜੀ।
ਗੱਡੀ ਚਲਾਉਂਦੇ ਹੋ, ਡਰਾਈਵਰ ਹੋ ਸਕੂਲ ਦੀ ਬੱਸ ਦੇ?
ਹਾਂ ਜੀ।
ਕੀ ਨਾਂ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਕਿਹੜਾ ਸਕੂਲ ਹੈ?
ਇੰਡੋ ਬ੍ਰਿਟਿਸ਼ ਜੀ।
ਕੀ ਕਾਰਨ ਰਿਹਾ, ਕਿਉਂ ਪਲਟੀ ਆ ਤੁਹਾਡੀ ਗੱਡੀ ਇਹ?
ਸਰ, ਮੋਟਰਸਾਈਕਲ ਮੂਹਰੇ ਆ ਗਿਆ, ਮੈਂ ਲੱਗਾ ਸਾਈਡ ਦੇਣ।
ਹਾਂ।
ਟਾਇਰ ਦਬ ਗਿਆ, ਗੱਡੀ 1 ਲੱਖ ਦਾ ਪੈਟਰੋਲ ਲਈ ਹੋਈ।
ਕਿੰਨੀ ਕੁ ਸਪੀਡ ਤੇ ਤੇ ਤੁਸੀਂ?
ਉਹੀ ਹੋ ਗਿਆ 35-40 ਦੇ ਪਤਾ ਜੀ, ਸਾਈਡ ਵਾਲਾ ਰਸਤਾ ਹੈ ਨਹੀਂ ਗਾ ਜੀ।
ਨਹੀਂ, ਜਿਵੇਂ ਉਹ ਗਵਾਂਢੀ ਦੱਸ ਰਿਹਾ ਜਿੱਥੋਂ ਤੁਸੀਂ ਬੱਚਾ ਲਿੱਤਾ ਹੈ ਵੀ ਬਹੁਤ ਸਪੀਡ ਸੀ, ਹੌਰਨ ਤੇ ਦੱਬਿਆ ਸੀ, ਲੇਟ ਹੋ ਗਏ ਤੇ?
ਹਾਂ ਜੀ, ਲੇਟ ਜ਼ਰੂਰ।
ਤਾਂ ਸਪੀਡ ਕਰੀ ਹੋਈ ਸੀ ਲੇਟ ਹੋਣ ਕਰਕੇ?
ਹਾਂ ਜੀ।
ਤੇ ਸਕੂਲ ਨੂੰ ਇਨਫੋਰਮ ਕੀਤਾ ਤੁਸੀਂ?
ਫੋਨ ਤਾਂ ਕੀਤਾ ਸੀਗਾ ਜੀ, ਹਾਂ।
ਕਿੰਨੀ ਦੇਰ ਹੋ ਗਈ ਤੁਹਾਡੀ ਪਲਟੀ ਹੋਈ ਨੂੰ?
ਜਦੋਂ ਗੱਡੀ ਫਸਟ ਗਈ ਸੀ, ਉਦੋਂ ਫੋਨ ਕਰਤਾ ਸੀ।
ਹੋ ਗਿਆ ਘੰਟਾ ਡੇਢ ਘੰਟਾ ਕੇ ਵੱਧ ਹੋ ਗਿਆ?
ਨਾ, ਡੇਢ ਘੰਟਾ ਤਾਂ ਨਹੀਂ ਹੋਇਆ ਜੀ।
ਕਿੰਨਾ ਕੁ ਹੋ ਗਿਆ?
ਘੰਟੇ ਕੇ ਕਰੀਬ ਦਾ ਹੋ ਗਿਆ।
ਫਿਰ ਆਇਆ ਕਿਉਂ ਨਹੀਂ ਕੋਈ ਸਕੂਲ ਚੋਂ?
ਨਾ ਜੀ, ਹੁਣ ਆਈ ਹੈ ਗੱਡੀ, ਆਪਣੇ ਖੜੀ ਹੈ ਵਿੱਚ ਲੱਗਦਾ।
ਹਾਂਜੀ?
ਹੁਣ ਆਈ ਹੈ ਗੱਡੀ, ਹਾਲੇ ਤਾਂ ਕੋਈ ਨਹੀਂ ਆਇਆ ਜੀ।
ਇਹਨੂੰ ਪਲਟੀ ਨੂੰ ਵੈਨ?
ਇਹਨੂੰ 1 ਘੰਟੇ ਤੋਂ ਉੱਪਰ ਹੋ ਗਿਆ ਜੀ।
ਅੱਛਾ, ਕਿੰਨੇ ਕੁ ਬੱਚੇ?
ਇਹਦੇ ਵਿੱਚ 21 ਜਵਾਕ ਤੇ ਜੀ।
ਹਾਂ।
ਇਹ ਜਵਾਕਾਂ ਨੇ ਜਦੋਂ ਇੱਥੇ ਕੋਈ ਵੀ ਨਹੀਂ ਸੀ, ਇੱਕ ਅੱਧਾ ਪਿੰਡ ਖੇਤ ਵਾਲਾ ਸੀ ਜੀ ਬੰਦਾ, ਉਹ ਨਾਲ ਆਏ। ਚਲੋ ਸਾਨੂੰ ਲੰਘਦੇ ਬੰਦਿਆਂ ਨੇ ਮੈਸੇਜ ਕਰਿਆ, ਪਿੱਛੇ ਲਾਣੇਦਾਰ ਜਾਂਦਾ ਸੀ ਮੇਰਾ ਮਾਤਾ ਨੂੰ ਦਵਾਈ ਦਵਾਉਣ, ਉਹਨਾਂ ਨੇ ਫੋਨ ਕਰਿਆ ਸੀ, ਸਾਰੇ 7-8 ਜਣੇ ਭੱਜ ਕੇ ਆਏ, ਨਾਲ ਦੀ ਨਾਲ ਕੱਢੇ ਜੀ ਜਵਾਕ, ਬਾਹਰ ਕੱਢ ਲਏ ਜਵਾਕ, ਸੱਟ ਫੇਟ ਤੋਂ ਬਚਤ ਆ, ਮਾਲਕ ਦੀ ਕਿਰਪਾ ਜੀ।
ਕਿਹੜੇ ਸਕੂਲ ਦੀ ਆ?
School Indo British. ਅੱਛਾ, ਸਕੂਲ ਵਾਲਿਆਂ ਦੀ ਇੰਨੀ ਅਣਗਹਿਲੀ ਹੈ ਜੀ, 1 ਘੰਟੇ ਤੋਂ ਉੱਪਰ ਹੋ ਗਿਆ ਸਾਨੂੰ ਫੋਨ ਕਰਿਆਂ ਨੂੰ, ਨਾ ਸਕੂਲ ਵੱਲੋਂ ਕੋਈ ਐਂਬੂਲੈਂਸ, ਨਾ ਸਕੂਲ ਵੱਲੋਂ ਕੋਈ ਵੀ ਕਿਸੇ ਤਰੀਕੇ ਦਾ ਹਜੇ ਕੋਈ ਪ੍ਰਬੰਧ ਨਹੀਂ ਜੀ ਕਰਿਆ ਹੈਗਾ, ਨਾ ਉਹਨਾਂ ਦਾ ਕੋਈ ਸਕੂਲ ਚੋਂ ਕੁਝ ਵੀ ਕੋਈ ਬੰਦਾ ਆਇਆ।
ਡਰਾਈਵਰ ਕਿੱਥੇ ਆ?
ਡਰਾਈਵਰ ਉਰੀ ਆ ਜੀ, ਮੌਕੇ ਤੇ ਮੌਜੂਦਾ ਡਰਾਈਵਰ ਇੱਥੇ ਹੀ ਆ।
ਮੈਂ ਖੜਾ ਜੀ।
ਜਵਾਕ ਚੱਕਿਆ ਮੇਰੇ ਗਵਾਂਢੀ ਦਾ, ਮਤਲਬ ਪੂਰਾ ਇਹ ਲੇਟ ਲੂਟ ਦੀ ਸਕੂਲ ਵੱਲੋਂ ਹਾਰਨ ਦੇ ਹੱਥ ਧਰਿਆ ਹੋਇਆ ਸੀ ਐਨ ਫੁੱਲ, ਵੀ ਉਹ ਜਵਾਕ ਹਿੰਮਤ ਨਾਲ ਬੈਠੇ ਗੱਡੀ 'ਚ। ਉਰੇ ਵੀ ਜਿਹੜਾ ਇਹ ਰਾਹ, ਇਹ ਕੋਈ ਸਾਈਡ ਸੂਡ ਵਾਲਾ ਤਾਂ ਹੈ ਨਹੀਂ, ਫੁੱਲ ਗੱਡੀ ਇਹ ਹੋਊਗੀ ਮੈਨੂੰ ਲੱਗਦਾ 35-40 ਤੇ। ਮਾੜੀ ਮੋਟੀ ਮੀਂਹਾਂ ਕਰਕੇ ਕੱਚੇ ਦੇ ਵਿੱਚ ਕਿਤੇ ਦਬ ਗਿਆ ਟਾਇਰ ਜੀ, ਬਸ ਫਿਰ ਤੇਜ਼ ਗੱਡੀ ਹੋਣ ਕਰਕੇ ਕੰਟਰੋਲ ਨਹੀਂ ਹੋਇਆ, ਥੱਲੇ ਗਿਰ ਗਈ ਗੱਡੀ। ਜੇ ਇਹ ਬ੍ਰੇਕ ਵੀ ਮਾਰਦੇ ਤਾਂ ਵੀ ਪਲਟ ਜਾਂਦੀ।
ਸਪੀਡ ਕਿੰਨੀ ਕੁ ਦੀ ਗੱਡੀ ਦੀ? ਸਪੀਡ ਕਿੰਨੀ ਕੁ ਦੀ ਗੱਡੀ ਦੀ?
ਸਪੀਡ ਸਾਨੂੰ ਤਾਂ ਪਤਾ ਨਹੀਂ ਜੀ, ਅੰਦਾਜ਼ੇ ਨਾਲ ਲੱਗਦਾ 35-40 ਹੋਊਗੀ, 40 ਹੋਊਗੀ ਜੀ।
40 ਕੁ ਹੈ ਜੀ, ਹਾਂ।
ਇਹ 40 ਵਾਲਾ ਪਹਿਲੀ ਤਾਂ ਗੱਲ ਰਾਹ ਨਹੀਂ ਹੈਗਾ।
ਹਾਂ ਜੀ।
ਦੂਜੀ ਗੱਲ ਆ, ਮੀਂਹਾਂ ਬਰਸਾਤਾਂ ਕਰਕੇ ਆਲੇ ਦੁਆਲੇ ਮਿੱਟੀ ਕੱਚੀ ਹੋਈ ਪਈ ਆ, ਦਬ ਗਿਆ ਟਾਇਰ ਜੀ, ਜਰੀ ਪਲਟ ਗਈ। ਜੇ ਬ੍ਰੇਕ ਵੀ ਮਾਰਦਾ ਤਾਂ ਵੀ ਪਲਟਦੀ। ਇੱਕ ਮਾਲਕ ਦੀ ਮਿਹਰ ਕਰਕੇ ਆ 2 ਦਿਨ ਪਹਿਲਾਂ ਇਹੀ ਨਾਲਾ ਇਹ ਫੁੱਲ ਚੱਲਦਾ ਸੀ ਜੀ, ਖੇਤਾਂ ਵਿੱਚ ਦੀ ਚੱਲਦਾ ਸੀ।
ਨਾਭੇ ਦਾ ਪਾਣੀ ਪਾਇਆ ਜੀ ਇਹਦੇ 'ਚ।
ਅੱਜ ਇਹਦੇ ਵਿੱਚ ਪਾਣੀ ਬਹੁਤ ਘੱਟ ਦੀ, 1-2 ਫੁੱਟ ਪਾਣੀ ਹੋਊਗਾ। ਜੇ ਕਿਤੇ ਉਨਾ ਪਾਣੀ ਹੁੰਦਾ ਜੀ, ਬੱਚੇ ਜਮੀ ਛੋਟੇ ਛੋਟੇ ਬੱਚੇ ਤੇ ਜੀ ਭਾਣਾ ਕੋਈ ਹੋਰ ਹੀ ਵਰਤਦਾ ਨਾ, ਕੋਈ ਮਾਲਕ ਦੀ ਕਿਰਪਾ ਹੀ ਰਹੀ ਆ ਜੀ।
ਆਪਣੇ ਉਹ ਰਸਤੇ 'ਚੋਂ ਵੈਨਾਂ ਲੰਘਦੀਆਂ ਨੇ।
ਪਹਿਲਾਂ ਤਾਂ ਜੀ ਇਹ ਸਭ ਤੋਂ ਘਟੀਆ ਕਰਤੂਤ ਪ੍ਰਸ਼ਾਸਨ ਦੀ ਆ। ਇਹ ਕਕਰਾਲੇ ਦਾ, ਦੁਲੱਦੀ ਦਾ ਜਿਹੜਾ ਇਹ ਰਾਹ ਬੜੇ ਲਿੰਕ ਨੂੰ ਜੋੜਦਾ, ਠੀਕ ਹੈ, 4-5 ਪਿੰਡਾਂ ਨੂੰ ਰਾਹ ਲੱਗਦਾ। ਸਵੇਰੇ ਸਵੇਰੇ ਕਿਸੇ ਨੇ ਡਿਊਟੀ ਜਾਣਾ ਤੇ ਬੱਚਿਆਂ ਨੇ ਸਕੂਲ ਜਾਣਾ। ਅਸੀਂ ਸਰਕਾਰਾਂ ਇੰਨੀਆਂ ਆਈਆਂ ਸੀ, ਪੰਜਾਬ ਸਰਕਾਰ ਹੁਣ ਮੌਜੂਦਾ ਸਰਕਾਰ ਆ, ਅਸੀਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਇਹ ਰਾਹ ਪਹਿਲਾਂ ਅਸੀਂ ਸੰਘਰਸ਼ ਕਰਕੇ, ਏਕਾ ਕਰਕੇ ਡਰੇਨ ਨਾਲ ਸਫਾਈ ਕਰਾਈ ਆ। ਹੁਣ ਦੱਸੋ ਤੁਹਾਨੂੰ ਕੈਮਰਾਮੈਨ ਨੂੰ ਮੈਂ ਕਹਿ ਰਿਹਾ ਦਿਖਾਓ, ਤੁਸੀਂ ਦਿਖਾ ਵੀ ਦਿੱਤਾ। ਇੱਕ ਆ ਬੱਸ ਪਲਟ ਗਈ ਸਕੂਲ ਦੀ, ਹਰੇਕ ਮਾਪਿਆਂ ਦੇ ਕੱਲਾ ਕੱਲਾ ਜਵਾਕ ਆ। ਜੇ ਕਿਸੇ ਜਵਾਕ ਦਾ ਜਾਨੀ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਆ, ਕੇਂਦਰ ਸਰਕਾਰ ਆ ਜਾਂ ਸਕੂਲ ਵਾਲੇ ਨੇ, ਸਾਨੂੰ ਦੱਸਣ। 1 ਘੰਟਾ ਹੋ ਗਿਆ ਬੱਸ ਪਲਟੀ ਨੂੰ, ਹੁਣ ਤੱਕ ਉਰੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ। ਅਸੀਂ ਦੱਸ ਤਾਂ ਦਿਓ ਅਸੀਂ ਕਾਹਦੇ ਕਰਕੇ ਸੇਫ ਆ? ਜੇ ਅਸੀਂ ਬੋਲਦੇ ਆ ਸਾਡੀ ਆਵਾਜ਼ ਦਬਾਈ ਜਾਂਦੀ ਆ।
ਸਾਡੇ ਪਿੰਡ ਦੇ ਵੀਰ ਉਰੇ ਪਹੁੰਚੇ, ਜਵਾਕਾਂ ਨੂੰ ਸਹੀ ਸਲਾਮਤ ਕੱਢਿਆ ਤੇ ਮਾਪਿਆਂ ਨੂੰ ਸਮਾਏ। ਸਕੂਲ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਇੰਡੋ ਬ੍ਰਿਟਿਸ਼ ਦੀ ਵੈਨ ਆ। ਮੇਰਾ ਬੇਟਾ ਵੀ ਪਟਿਆਲੇ ਪੜ੍ਹਦਾ ਕੈਂਬਰੇਜ 'ਚ। ਇਹਨਾਂ ਦੇ ਹਾਲਾਤ ਮੈਂ ਦੇਖੇ ਨੇ, ਇਹ ਡਰਾਈਵਰਾਂ ਨੂੰ ਵੀ ਤਾੜਦੇ ਨੇ, ਛੇਤੀ ਆ ਜਾਓ, ਛੇਤੀ ਆ ਜਾਓ, ਛੇਤੀ ਆ ਜਾਓ, ਕਿ ਉੱਥੇ ਅੱਗ ਬੁਝਾਉਣੀ ਆ। ਇਹ ਰਸਤਾ ਇੰਨਾ ਦਾ ਤੇਜ਼ ਆ, ਸਾਤੋਂ ਫੀਸਾਂ ਲੈਂਦੇ ਨੇ। ਪਹਿਲੀ ਗੱਲ ਇਹ ਡਰਾਈਵਰ ਕੋਈ ਵੀ ਬੱਸ ਨੂੰ ਡਰਾਈਵਰ ਰੱਖਣ, ਠੀਕ ਆ, ਉਹਨਾਂ ਦਾ ਚੈੱਕਅਪ ਕਰਨ ਵੀ ਉਹ ਨਸ਼ਾ ਵਗੈਰਾ ਤਾਂ ਨਹੀਂ ਕਰਦੇ। ਇਹ ਨਾ ਤਾਂ ਇਹ ਸਾਈਡ ਦੇਣ ਵਾਲੀ ਜਗ੍ਹਾ, ਸਾਨੂੰ ਦੱਸ ਤਾਂ ਦਿਓ, ਸਾਨੂੰ ਊਈਂ ਮਾਰ ਦਿਓ। ਆਹ ਰਾਹ ਦੇਖੋ, ਜੇ ਇਹ ਵੈਨ ਡਿੱਗੀ, ਬੱਚਿਆਂ ਦਾ ਨੁਕਸਾਨ ਹੋ ਜਾਂਦਾ, ਅਸੀਂ ਸਰਕਾਰ ਨੂੰ ਦੱਸ ਦਿੰਦੇ ਵੀ ਅਸੀਂ ਕੀ ਆ।
ਹੈਗੀ ਉਹਨਾਂ ਨੂੰ ਸਾਰੇ।
ਹਾਂਜੀ, ਪਤਾ ਲੱਗਿਆ ਸੂਤਰਾਂ ਤੋਂ, ਬਾਈਆਂ ਤੋਂ ਵੀ ਬੱਚੇ ਸੇਫ ਨੇ, ਪਰ ਹੁਣ ਤੱਕ ਸਕੂਲ ਦਾ ਅਧਿਕਾਰੀ ਨਾ ਪ੍ਰਸ਼ਾਸਨ ਨਹੀਂ ਪੁੱਜਿਆ। ਅਸੀਂ ਇਹ ਕਰਕੇ ਵੋਟਾਂ ਪਾਉਣੇ ਆ, ਅਸੀਂ ਇਹ ਕਰਕੇ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ। ਲੋਕ ਤਾਕਤ ਬਹੁਤ ਵੱਡੀ, ਅਸੀਂ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ। ਸਾਡੇ ਏਕੇ 'ਚ ਬਰਕਤ ਹੈ, ਏਕੇ ਦਾ ਹੀ ਰਾਜ ਆ। ਤੇ ਇੱਕ ਤਾਂ ਕਹਿਣ ਦੇ ਸੁਣਨ ਦੇ ਵਿੱਚ ਆਇਆ ਜੀ, ਪੰਜਾਬ ਸਰਕਾਰ ਨੇ ਅੱਜ ਇਕੱਲੇ ਟੀਚਰ ਸਕੂਲ ਦੇ ਵਿੱਚ ਬੁਲਾਏ ਤੇ ਇਹ ਪ੍ਰਾਈਵੇਟ ਵਾਲਿਆਂ ਨੇ ਬੱਚੇ ਸਕੂਲ ਦੇ ਵਿੱਚ ਕਿਉਂ ਬੁਲਾਏ? ਦੂਜੀ ਗੱਲ, ਜਿਹੜਾ ਇਹ ਡਰਾਈਵਰ ਆ, ਸਾਨੂੰ ਸ਼ੱਕ ਹੈ ਵੀ ਇਹਦਾ ਨਸ਼ਾ ਕਰਿਆ ਹੋਇਆ, ਵੀ ਝੁੱਡੂ ਡਰਾਈਵਰ, ਇਹਨੂੰ ਐਂ ਨਹੀਂ ਪਤਾ ਵੀ ਵੈਨ ਦੇ ਵਿੱਚ ਜਵਾਕ ਕਿੰਨੇ ਨੇ। ਹੁਣ ਆਪਣੀ ਕਾਰ ਕਿਹਨੇ ਕੱਢੀ ਆ, ਆਹ ਵੈਨ ਸੌਰੀ ਕਿਹਨੇ ਕੱਢੀ ਆ? ਜੇ ਕੋਈ ਉਹਦੇ ਹੇਠਾਂ ਜਵਾਕ ਦੱਬਿਆ ਹੋਵੇ, ਉਹਦਾ ਜ਼ਿੰਮੇਵਾਰ ਕੌਣ ਹੈ? ਨਾ ਤਾਂ ਹਲੇ ਤੱਕ ਸਕੂਲ ਨੇ ਉੱਥੋਂ ਲਿਸਟ ਮੰਗਾ ਕੇ ਜਾਰੀ ਕਰੀ ਆ ਵੀ ਕੈ ਨੰਬਰ ਵੈਨ ਆ, ਕੈ ਨੰਬਰ ਰੂਟ ਆ, ਇਹਦੇ ਵਿੱਚ ਕਿੰਨੇ ਬੱਚੇ ਨੇ, ਵੀ ਸਾਰੇ ਸੇਫ ਨੇ। ਸਾਡੇ ਪਿੰਡ ਦੇ 7-8 ਜਵਾਕ ਨੇ, ਠੀਕ ਆ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਵਿੱਚ ਖੜੇ ਨੇ, ਉਹਨਾਂ ਨੂੰ ਪੁੱਛਿਆ, ਉਹਨਾਂ ਦੇ ਬੱਚੇ ਸੇਫ ਨੇ। ਬਾਕੀ ਇੱਕ ਸੂਤਰਾਂ ਤੋਂ ਪਤਾ ਲੱਗਦਾ ਵੀ ਬਾਹਰਲੇ ਪਿੰਡ ਵਾਲੇ ਵੀ ਸੇਫ ਨੇ, ਪਰ ਸਾਨੂੰ ਖੱਸ ਹੈ ਵੀ ਕਿਤੇ ਕੋਈ ਜਵਾਕ ਹੇਠਾਂ ਦੱਬਿਆ ਤਾਂ ਨਹੀਂ ਰਹਿ ਗਿਆ। ਤੁਸੀਂ ਖੜੀ ਆ। ਇਹ ਅੰਨਾ ਬੌਲਾ ਪ੍ਰਸ਼ਾਸਨ ਆ। ਬਾਕੀ ਸਾਰੇ ਸਕੂਲਾਂ ਨੂੰ ਅਲਟੀਮੇਟ ਦੇਣਾ ਚਾਹੁੰਦੇ ਆ, ਜਿਹੜਾ ਤੁਸੀਂ ਡਰਾਈਵਰ ਰੱਖਦੇ ਹੋ, ਯੋਗਤਾ ਅਨੁਸਾਰ ਰੱਖੋ, ਉਹਦੇ ਟੈਸਟ ਕਰਾ ਕੇ। ਜਵਾਕਾਂ ਦੀ ਜ਼ਿੰਦਗੀ ਬਹੁਤ ਸੇਫ ਆ। ਤੁਹਾਡੇ ਸਾਹਮਣੇ ਹਾਦਸਾ ਹੋ ਗਿਆ, ਅਸੀਂ ਨਹੀਂ ਕਹਿੰਦੇ ਆਉਣ ਵਾਲੇ ਸਮੇਂ 'ਚ ਕਿਸੇ ਨਾਲ ਇਹ ਹੋਰ ਨਾ ਵਾਪਰੇ। ਅਸੀਂ ਜਿਹੜੀ ਜੋ ਵੀ ਜਾਂਚ ਪੜਤਾਲ ਕਰੀ ਆ, ਸਕੂਲ ਵਾਲਾ ਪ੍ਰਸ਼ਾਸਨ ਪਹੁੰਚਿਆ, ਉਹ ਕਹਿੰਦੇ ਸਾਡੇ ਮੁਤਾਬਕ ਇਹ ਰੂਟ ਹੀ ਨਹੀਂ ਹੈਗਾ, ਫਿਰ ਇਹ ਇੱਧਰ ਦੀ ਕਿਉਂ ਲਈ ਜਾ ਰਹੇ ਨੇ? ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ, ਅਸੀਂ ਪੂਰੀ ਜਾਂਚ ਪੜਤਾਲ ਕਰਕੇ ਜਿਹੜੇ ਵੀ ਸਾਡੇ ਬਾਹਰਲੇ ਪਿੰਡ ਵਾਲੇ ਭਰਾਵਾਂ ਨੂੰ ਸੁਨੇਹਾ ਲਾਵਾਂਗੇ, ਸਾਡੇ ਨਾਲ ਆ ਕੇ ਖੜੇ, ਅਸੀਂ ਇਹਨਾਂ ਨੂੰ ਡੰਡ ਲਾਵਾਂਗੇ। ਐ ਪਿੱਛਾ ਨਹੀਂ ਹਟਦੇ ਹੈਗੇ ਵੀ ਅਸੀਂ ਝੰਡੇ ਚੱਕ ਲਏ, ਅਸੀਂ ਹਾਕ ਮਾਰਤੀ। ਸਾਡੀ ਲੋਕ ਤਾਕਤ ਬਹੁਤ ਵੱਡੀ ਆ। ਇਹ ਮਨ ਚੋਂ ਭੁਲੇਖਾ ਕੱਢ ਦੇਣ, ਜਿੰਨੇ ਬੰਦੇ ਕਹਿਣਗੇ ਓਨੇ ਇਕੱਠੇ ਕਰ ਦਾਂਗੇ।
ਵਰਿੰਦਰ ਸਿੰਘ ਹੈ ਜੀ, ਬਿੰਨਾਖੇੜੀ ਪਿੰਡ ਆ।
ਤੁਹਾਡਾ ਬੱਚਾ ਵੀ ਇਹੀ ਵੈਨ 'ਚ ਸੀ?
ਹਾਂਜੀ, ਸਾਡਾ ਬੱਚਾ ਸੀਗਾ ਜੀ ਹਮਰਾਜਦੀਪ।
ਕਿਹੜੀ ਕਲਾਸ 'ਚ ਪੜ੍ਹਦਾ ਉਹ?
ਕਲਾਸ ਉਹ 9th ਦੇ ਵਿੱਚ ਪੜ੍ਹਦਾ ਜੀ।
ਕਿਵੇਂ ਦੇਖਦੇ ਹੋ, ਵੈਨ ਪਲਟੀ ਹੈ, ਭਾਵੇਂ ਰੱਬ ਦੀ ਕਿਰਪਾ ਹੋਈ ਹੈ ਬੱਚੇ ਬਚ ਗਏ, ਪਰ ਡਰਾਈਵਰ ਦੀ ਬਹੁਤ ਅਣਗਹਿਲੀ।
ਹਾਂਜੀ, ਡਰਾਈਵਰ ਨੇ ਮਤਲਬ ਪਹਿਲਾਂ ਗੱਡੀ ਲੇਟ ਤੋਰੀ ਆ ਪਿੱਛੋਂ, ਤਾਂ ਕਾਹਲੀ ਦੇ ਮਾਰੇ ਨੇ ਉਹਨੇ ਆਹ ਸ਼ਾਰਟਕਟ ਰਸਤਾ ਅਪਣਾਇਆ ਜਿਹੜਾ ਆਪਣਾ ਕਕਰਾਲੇ ਤੋਂ ਇੱਧਰ ਜਾਂਦਾ ਸੱਤੀ ਪੀਰਾਂ ਦੁਲੱਦੀ ਨੂੰ ਹੋ ਕੇ, ਅਤੇ ਜਦ ਕਿ ਉਹਦਾ ਮੇਨ ਰੂਟ ਆਪਣੀ ਮੇਨ ਰੋਡ ਜਿਹੜੀ ਨਾਭੇ ਵਾਲੀ ਕਕਰਾਲੇ ਤੋਂ ਆਪਣੀ ਫੋਕਲ ਪੁਆਇੰਟ ਨਾਭੇ ਨੂੰ ਜਾਂਦੀ ਆ ਉਹ ਸੀਗਾ। ਤਾਂ ਇਹ ਰੋਡ ਦੀ ਹਾਲਤ ਦੇਖਿਓ ਤੁਸੀਂ ਕਿੰਨੀ ਬੁਰੀ ਹਾਲਤ ਆ, ਕਿੰਨੇ ਟੋਏ ਨੇ ਇਹਦੇ ਵਿੱਚੋਂ। ਤਾਂ ਜਿਹੜੇ ਵੀ ਮੌਕੇ 'ਤੇ ਬੰਦੇ ਦੇ ਦੱਸਣ ਮੁਤਾਬਕ ਵੀ ਉਹ ਕੱਟ ਮਾਰਦਾ ਜਾ ਰਿਹਾ ਸੀਗਾ ਟੋਇਆਂ ਤੋਂ ਬਚਾਉਂਦਾ, ਤਾਂ ਉਹ ਕੱਟ ਮਾਰਦੇ ਮਾਰਦੇ ਇੱਧਰ ਸਾਈਡ 'ਤੇ ਇੱਕ ਟਾਇਰ ਲਹਿ ਗਿਆ ਉਹਦਾ ਅਤੇ ਲਹਿੰਦਾ ਲਹਿੰਦਾ ਸਾਰੀ ਗੱਡੀ ਉਹ ਪਲਟ ਗਈ ਇਹਦੇ ਵਿੱਚ, ਨਾਲੇ ਦੇ ਵਿੱਚ।
ਬੱਚਾ ਫਿਰ ਤੁਸੀਂ ਆਪ ਲੈ ਕੇ ਗਏ ਹੋ ਆਪਣਾ?
ਹਾਂਜੀ, ਬੱਚੇ ਦੇ ਮਤਲਬ ਫਾਦਰ ਲੈ ਕੇ ਗਏ ਨੇ, ਆਪਣੇ ਘਰਾਂ 'ਚੋਂ ਆ ਬੱਚਾ। ਅਤੇ ਹੁਣ ਉਹਦੀ ਹਾਲਤ ਬਹੁਤ ਮਤਲਬ ਐਵੇਂ ਬਹੁਤ ਡਰਿਆ ਹੋਇਆ ਬੱਚਾ, ਅਤੇ ਮਿਲ ਕੇ ਆਇਆ ਮੈਂ ਉਹਨੂੰ। ਅਤੇ ਉਹਦੇ ਵਿੱਚ ਜੋ ਉਹਦੇ ਦੱਸਣ ਮੁਤਾਬਕ ਵਿੱਚ ਇਹਦੇ ਮਤਲਬ ਹਥੌੜਾ ਸੀਗਾ, ਬੱਚੇ ਨੇ ਆਪ ਸ਼ੀਸ਼ਾ ਭੰਨ ਕੇ ਦੋ ਬੱਚਿਆਂ ਨੇ ਰਲ ਕੇ ਫਿਰ ਬੱਚੇ ਬਾਹਰ ਕੱਢੇ ਨੇ, ਅਤੇ ਬਾਕੀ ਛੋਟੇ ਬੱਚੇ ਨੇ ਉਹਨਾਂ ਦੇ ਮੂੰਹ 'ਚ ਪਾਣੀ ਵੀ ਚਲਾ ਗਿਆ ਕਈਆਂ ਦੇ। ਬਹੁਤ ਅਣਗਹਿਲੀ ਹੈ ਸਕੂਲ ਵਾਲਿਆਂ ਦੀ, ਜਿਹੜਾ ਐਵੇਂ ਦਾ ਕਰਕੇ ਪਹਿਲਾਂ ਤਾਂ ਟਾਈਮ 'ਤੇ ਨਹੀਂ ਪਹੁੰਚਦੇ ਹੈਗੇ, ਫਿਰ ਬਾਅਦ 'ਚ ਕਾਹਲੀ ਕਰਦੇ ਨੇ ਅਤੇ ਬੱਚੇ ਦਾ ਦੇਖੋ ਕਿੰਨਾ ਖਤਰੇ 'ਚ ਉਹ ਪਾਉਂਦੇ ਨੇ।
ਕੀ ਕਰਦੇ ਹੋ, ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਹਾਂ, ਬਿਲਕੁਲ ਹੋਣੀ ਚਾਹੀਦੀ ਆ। ਬਾਕੀ ਆਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜਿਹੜੀ ਆਹ ਰੋਡ ਆ ਇਹਦਾ ਹਾਲਤ ਦੇਖੋ, ਇਹਨੂੰ ਸੁਧਾਰਨਾ ਚਾਹੀਦਾ ਜੀ। ਅਤੇ ਡਰਾਈਵਰ ਨੇ ਜਿਹੜੇ ਉਹ ਕਾਹਲੀ ਕਰਦੇ ਨੇ ਅਤੇ ਬੱਚਿਆਂ ਬਾਰੇ ਸੋਚਣਾ ਚਾਹੀਦਾ ਉਹਨਾਂ ਨੂੰ ਵੀ ਬੱਚੇ ਨੇ ਵੈਨ ਦੇ ਵਿੱਚ।
ਕਾਰਵਾਈ ਹੋਊਗੀ ਡਰਾਈਵਰ ਤੇ, ਉਹਨੂੰ ਇੰਨਾ ਵੀ ਨਹੀਂ ਪਤਾ ਵੀ ਮੇਰੀ ਗੱਡੀ 'ਚ ਬੱਚੇ ਕਿੰਨੇ
ਇਹ ਹੁਣ ਮੌਕੇ ਤੇ ਅਸੀਂ ਖੜ੍ਹੇ ਹਾਂ, ਇਹਦੀ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫਰਦਰ ਇਨਵੈਸਟੀਗੇਸ਼ਨ ਤੇ ਹੋਊਗੀ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊਗੀ।
ਕੀ ਨਾਂ ਤੁਹਾਡਾ?
ਮਨਪ੍ਰੀਤ ਹੈ ਜੀ।
ਇਹ ਪਿੰਡਾਂ ਵਾਲੇ ਇਲਜ਼ਾਮ ਲਾ ਰਹੇ ਵੀ ਸਵਾ ਘੰਟਾ ਹੋ ਗਿਆ ਵੈਨ ਪਲਟੀ ਨੂੰ।
ਨਹੀਂ ਨਹੀਂ ਵੀਰ ਜੀ, ਮੇਰੇ ਕੋਲ ਆਇਆ 8:05 ਤੇ ਫੋਨ।
ਜਿਨ੍ਹਾਂ ਦੇ
ਵੀਰ ਜੀ ਮੇਰੇ ਕੋਲ ਆਹ ਦਿਖਾ, ਇੰਡੋ ਬ੍ਰਿਟਿਸ਼ ਸਕੂਲ ਦੀ।
ਤੇ ਡਰਾਈਵਰ ਬਹੁਤ ਜ਼ਿਆਦਾ ਸਪੀਡ ਤੇ ਸੀ, ਉਹ ਆਪ ਮੰਨਦਾ ਮੈਂ ਸਪੀਡ ਤੇ ਸੀ, ਉਹਨੇ ਜਿਹੜਾ ਬੱਚਾ ਪਿੱਛੋਂ ਚੱਕਿਆ ਉਹ ਵੀ ਸਪੀਡ ਤੇ ਸੀ।
ਇਹ 35 ਵਾਲੀ 40 ਵਾਲੇ ਰੋਡ ਹੈਗਾ ਚਲਾਉਣ ਵਾਲਾ ਉਹਦਾ ਰੋਡ।
ਸੜਕ ਹੈਗੀ 35 ਵਾਲੀ? 35 ਵਾਲੀ ਸੜਕ ਹੈਗੀ ਹੈ। ਤੁਹਾਨੂੰ ਮੈਂ ਕੀ ਕਹਿ ਕੇ ਭੇਜਦਾ ਉਹਨਾਂ ਰਿੱਕੀ ਦੱਸੋ, ਡਰਾਈਵਰ ਇੱਥੇ ਹੈਗਾ ਨਾ, ਬੁਲਾ ਕੇ ਪੁੱਛੋ। 5 ਮਿੰਟ ਲੇਟ ਆ ਜਾਓ ਪਰ ਗੱਡੀ ਤੇਜ਼ ਨਹੀਂ ਚਲਾਣੀ। ਸਰਕਾਰ ਦੇ ਆਰਡਰ ਹੋਏ ਸੀ ਸਪੀਡ ਗਵਰਨਰ, ਜੀਪੀਐਸ, ਆਪਣੀ ਗੱਡੀ ਸਭ ਕੁਝ ਹੈਗਾ। ਉਹ ਜੀਪੀਐਸ ਦੇ ਥਰੂ ਹੀ ਮੈਂ ਇੱਥੇ ਪਹੁੰਚਿਆ।
ਕਿੰਨੇ ਸੀਟਰ ਬੱਸ ਆ ਇਹ?
ਇੱਕ ਮਿੰਟ, ਇੱਕ ਮਿੰਟ ਕੱਟਦੇ ਆ ਜੀ।
ਸੀਟਰ।
ਦਾ ਕੰਮ ਆ ਜੀ, ਸਾਨੂੰ ਚਾਰਜ ਲੱਗਦਾ ਜਦੋਂ ਅਸੀਂ ਲੇਟ ਜਾਂਦੇ ਹਾਂ ਸਕੂਲ ਦੇ ਵਿੱਚ, ਸਾਨੂੰ ਚਾਰਜ ਲਾਇਆ ਜਾਂਦਾ, ਸਾਨੂੰ ਨੌਕਰੀ ਕੱਟੀ ਜਾਂਦੀ ਹੈ।
ਡਰਾਈਵਰ ਦੱਸਦੇ ਨੇ।
ਇਹ ਡਰਾਈਵਰ ਅਸੀਂ ਨਹੀਂ ਕਹਿੰਦੇ, ਡਰਾਈਵਰ ਕਹਿੰਦੇ।
ਕੋਈ ਨਹੀਂ ਕੱਟਦੀ।
ਇਹਨਾਂ ਨੂੰ ਤੁਸੀਂ ਹੁਣ ਸਾਨੂੰ ਕਲੀਅਰ ਕਰਕੇ ਦੱਸੋ, ਇਹਨਾਂ ਨੂੰ ਬੱਚਿਆਂ ਦੀ ਗਿਣਤੀ ਨਹੀਂ ਪਤਾ ਹੈਗੀ ਵੀ ਕਿੰਨੇ ਨੇ ਵੈਨ ਚ, ਦੱਸੋ ਕਿੰਨੇ ਨੇ।
ਕਿੰਨੇ ਬੱਚੇ?
ਦੱਸੋ, ਅਸੀਂ ਫੀਸਾਂ ਕਾਹਦੀਆਂ ਦਿੰਦੇ ਆ?
ਹਾਂਜੀ।
ਲੈ ਕਹਿੰਦੇ ਹੋਣਗੇ, ਸਾਨੂੰ ਕੀ ਪਤਾ ਇੱਕੋ ਨਾ ਦਬਿਆ ਪਿਆ ਹੋਵੇ ਹਜੇ।
21 ਨੇ ਬੱਚੇ।
ਲਿਸਟਾਂ ਕਿੱਥੇ ਨੇ? ਨਹੀਂ ਬਸ ਤੁਹਾਨੂੰ ਕਹੀ ਉਹਨੇ ਵਿੱਚ ਲਾ ਕੇ ਰੱਖੋ ਉਹਦੇ ਵਿੱਚ।
ਬੱਚੇ 21 ਨੇ।
ਡਰਾਈਵਰ ਸਾਹਿਬ, ਤੁਹਾਨੂੰ ਇਹ ਵੀ ਨਹੀਂ ਪਤਾ ਤੁਸੀਂ ਬੱਚੇ ਲੈ ਕੇ ਆਏ ਹੋ ਵੀ ਕਿੰਨੇ ਨੇ ਤੁਹਾਡੀ ਵੈਨ 'ਚ ਬੱਚੇ?
ਲਿਸਟ ਹੈਗੀ ਆ ਜੀ ਉੱਥੇ।
ਜਵਾਬ ਦੇ ਨੂੰ ਅਸੀਂ ਤੁਹਾਨੂੰ ਹਰ ਰੋਜ਼ ਇਹੀ ਚੀਜ਼ ਕਹੀ ਜਾਂਦੇ ਬਾਰ-ਬਾਰ, ਚੀਜ਼ਾਂ ਤੁਸੀਂ ਦੇਖੋ ਲਿਸਟਾਂ ਉੱਤੇ ਲਾ ਕੇ ਰੱਖੋ ਵਿੱਚ।
ਅਟੈਂਡੈਂਸ ਨਹੀਂ ਲੈਂਦੇ? ਰੋਜ਼ ਲੈਂਦੇ ਹੋ ਨਾ ਅਟੈਂਡੈਂਸ, ਕਿੱਥੇ ਹੋ ਤੁਹਾਡੀ ਲਿਸਟ?
ਹੁਣ ਤੁਹਾਨੂੰ ਕਲੀਅਰ ਹੈ ਵੀ ਬੱਚੇ ਸਾਰੇ ਬਾਹਰ ਨੇ, ਕੀ ਪਤਾ ਅੰਦਰ ਕੋਈ ਬੱਚਾ ਪਿਆ ਹੋਵੇ ਹਜੇ, ਤੁਸੀਂ ਕਰੋ ਜੀ ਇਨਵੈਸਟੀਗੇਸ਼ਨ।
ਨਹੀਂ ਨਹੀਂ,
ਕਨੈਕਟਰ ਲਾਉਂਦਾ ਜੀ।
ਤੁਹਾਡੇ ਕੋਲੇ ਲਿਸਟ ਹੈ ਜੀ ਆਹ ਰੂਟਾਂ ਤੋਂ ਕਿੰਨੇ ਬੱਚੇ ਜਾਂਦੇ ਨੇ? ਕਿੰਨੇ ਨੇ ਕੱਢੋ ਪਹਿਲਾਂ ਤਾਂ ਉਹ।
ਉਹ ਤਾਂ ਸਕੂਲ 'ਚ ਪਈ ਆ, ਦਿਖਾ ਦਿੰਦਾ।
ਡਰਾਈਵਰ ਸਾਹਿਬ, ਤੁਹਾਨੂੰ ਪਤਾ ਨਹੀਂ ਕਿੰਨੇ ਬੱਚੇ ਲੈ ਕੇ ਆਏ ਹੋ?
ਦੇਖੋ ਜਿੰਨਾ
ਕਿੰਨੇ ਬੱਚੇ ਲੈ ਕੇ ਆਏ ਹੋ ਤੁਹਾਨੂੰ ਪਤਾ ਨਹੀਂ?
ਆ ਤਾਂ ਜੀ ਇਹਦਾ ਲਿਸਟ ਸਾਡੇ ਕੋਲ ਹੈਗੀ ਆ, ਵਿੱਚ ਗਈ।
ਇਹ ਲਿਸਟ ਤਾਂ ਹੈਗੀ ਆ, ਤੁਸੀਂ ਬੱਚੇ ਕਿੰਨੇ ਬਿਠਾ ਲਏ ਹੁਣ?
ਇਹ ਬਿਲਕੁਲ ਗੱਲ ਝੂਠ ਹੈ ਕਿ ਕੋਈ 1 ਰੁਪਿਆ ਵੀ ਕੱਟਿਆ ਜਾਂਦਾ ਡਰਾਈਵਰ ਦਾ।
ਬਿਲਕੁਲ ਦਿਮਾਗ ਮੇਰਾ ਹੋਇਆ।
ਪਹਿਲਾਂ ਤਾਂ ਮੈਡਮ ਲਿਸਟ ਮੰਗਾਓ ਜੀ, ਉਹ ਲਿਸਟ ਮੰਗਾਓ।
ਇਹਦੀ ਬਹੁਤ ਵੱਡੀ ਉਹ ਹੈ।
ਬੱਸ ਪਲਟੀ ਹੈ, ਕਿਹੜੇ ਸਕੂਲ ਦੀ ਹੈ?
ਇਹਦਾ ਇੰਡੋ ਬ੍ਰਿਟਿਸ਼ ਸਕੂਲ ਦੀ ਆ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪਿੰਡ ਵਾਲੇ ਕਹਿੰਦੇ ਜਦੋਂ ਪਲਟੀ ਆ ਉਸ ਤੋਂ 1.5 ਘੰਟੇ ਬਾਅਦ ਸਕੂਲ ਆਇਆ।
ਅਸੀਂ ਉੱਥੋਂ 8:14 ਤੇ ਚੱਲ ਪਏ ਹਾਂ। ਰਸਤੇ ਦੀ ਥੋੜੀ ਜਿਵੇਂ ਡਰਾਈਵਰ ਗਾਈਡ ਕਰ ਰਹੇ ਸੀਗੇ ਇਹਨਾਂ ਨੂੰ, ਮਨਪ੍ਰੀਤ ਜੀ ਨੂੰ, ਉਵੇਂ ਉਵੇਂ ਅਸੀਂ ਆਏ ਹਾਂ। ਨਾਲ ਦੀ ਨਾਲ ਅਸੀਂ ਚੱਲੇ ਹਾਂ। ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ, ਤਾਂ ਸ਼ੁਕਰ ਹੈ ਮਾਲਕ ਦਾ, ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ। ਔਰ ਡਰਾਈਵਰ, ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜ਼ਿਆਦਾ ਖਰਾਬ ਹੋ ਗਿਆ।
ਨਹੀਂ ਮੈਮ, ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ, ਹੋਰ ਕੋਈ ਰਸਤਾ ਉਹਦਾ ਸਕੂਲ ਦਾ, ਪਰ ਉਹ ਇਹ ਰਸਤੇ ਕਿਉਂ ਆਇਆ ਜਦ ਕਿ ਬਾਰਿਸ਼ਾਂ ਹੋਈਆਂ ਪਈਆਂ ਨੇ, ਕੱਚਾ ਰਸਤਾ ਹੈ?
ਇਹ ਤਾਂ ਡਰਾਈਵਰ ਨੂੰ ਦੇਖੋ, ਹੁਣੇ ਅਸੀਂ ਮਿਲੇ ਹਾਂ, ਹੁਣੇ ਉਹਨੂੰ ਗੱਲ ਕਰਦੇ ਹਾਂ, ਪੁੱਛ ਰਹੇ ਹਾਂ ਡਰਾਈਵਰ ਨੂੰ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ।
ਵੈਨ ਦੇ ਵਿੱਚ ਇਹਨਾਂ ਕੋਲ ਲਿਸਟ ਹੁੰਦੀ ਹੈ, ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾਡੀ ਗੱਡੀ ਦੇ ਸਾਰੇ ਕਾਗਜ਼, ਸਾਰਾ ਕੁਝ। ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਹੈ, ਕੋਈ ਨਵਾਂ ਡਰਾਈਵਰ ਨਹੀਂ ਹੈ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ, ਕਾਊਂਟਿੰਗ ਤਾਂ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ, ਡਰਾਈਵਰ ਨੂੰ।
ਨਹੀਂ, ਉਹਦੇ ਨਾਲ ਕੰਡਕਟਰ ਵੀ ਹੈ, ਲੇਡੀ ਕੰਡਕਟਰ ਹੈ। ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਹਾਂ, ਅਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ।
ਜਦੋਂ ਆਪ ਮੰਨਦਾ ਵੀ ਮੈਂ 40 ਦੀ ਸਪੀਡ ਦੇ ਕਰੀਬ ਸੀ, ਕੀ ਬਣਦੀ ਆ ਇੰਨੇ ਬੱਚੇ ਹੋਣ ਵੈਨ 'ਚ ਤੇ ਇਹੋ ਜਿਹੇ ਰਸਤੇ ਤੇ ਹੋਵੇ, ਨਾਲ ਬਰਾਬਰ ਪਾਣੀ ਦਾ ਸੂਆ ਵਗੈਰਾ ਹੋਵੇ ਤੇ 40 ਦੀ ਸਪੀਡ ਤੇ ਚਲਾ ਰਿਹਾ?
ਸਪੀਡ ਗਵਰਨਰ ਦੇਖੋ ਸਾਰੀਆਂ ਗੱਡੀਆਂ 'ਚ ਲੱਗੇ ਹੋਏ ਆ। ਤਾਂ ਇਹ ਡਰਾਈਵਰ ਦੀ ਗਲਤੀ ਹੈਗੀ ਹੈ, ਡਰਾਈਵਰ ਦੀ ਗਲਤੀ ਹੈ।
ਕਰੋਗੇ ਕਾਰਵਾਈ ਕਰੋਗੇ ਡਰਾਈਵਰ?
ਬਿਲਕੁਲ, ਡਰਾਈਵਰ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ, ਅਸੀਂ ਨਹੀਂ ਉਹ ਕਰਾਂਗੇ ਉਹਨੂੰ।